ਸਤਿ ਸ਼੍ਰੀ ਅਕਾਲ ਜੀ, ਸੂਟ ਬੂਟੀਆਂ ਵਾਲੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਜਿਹੜੇ ਸੂਟ ਲੈ ਕੇ ਆ ਰਹੇ ਹਾਂ ਆਪਾਂ, ਬੜੇ ਸੋਹਣੇ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ। ਮਸਲੀਨ ਕਾਟਨ ਦਾ ਇਹਨਾਂ ਦਾ ਸਟੱਫ ਰਹੂਗਾ। ਬਾਕੀ ਸਟੱਫ ਦੁਪੱਟੇ ਦਾ ਤੇ ਸੂਟ ਦਾ ਆਪਾਂ ਤੁਹਾਨੂੰ ਨਾਲ ਨਾਲ ਦੱਸੀ ਜਾਵਾਂਗੇ। ਤੇ ਇਹ ਜਿਹੜੇ ਸੂਟ ਨੇ, ਇਹ ਬਹੁਤ ਹੀ ਘੱਟ ਰੇਂਜ ਵਿੱਚ ਨੇ, ਸਿਰਫ ਹਜ਼ਾਰ ਹਜ਼ਾਰ ਰੁਪਏ ਦੇ ਸੂਟ ਨੇ ਜੀ। ਤੇ ਇਹਨਾਂ ਸੂਟਾਂ ਦੀ ਖਾਸੀਅਤ ਇਹ ਹੈ ਕਿ ਪਾਰਟੀ ਵੀਅਰ ਸੂਟ ਨੇ। ਅਗਰ ਗਰਮੀ ਦੇ ਵਿੱਚ ਤੁਹਾਨੂੰ ਕੋਈ ਫੰਕਸ਼ਨ ਆਉਂਦਾ ਆ ਤਾਂ ਤੁਸੀਂ ਇਹਨਾਂ ਸੂਟਾਂ ਨੂੰ ਬੜੇ ਆਰਾਮ ਨਾਲ ਵੀਅਰ ਕਰ ਸਕਦੇ ਹੋ, ਠੀਕ ਹੈ ਜੀ। ਦੂਜੀ ਗੱਲ, ਜਿਵੇਂ ਹੁਣ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਜਿਵੇਂ ਸਾਉਣ ਦਾ ਮਹੀਨਾ ਚੱਲ ਰਿਹਾ, ਰੱਖੜੀਆਂ ਵਗੈਰਾ ਆ ਰਹੀਆਂ ਨੇ, ਤੇ ਤੁਸੀਂ ਇਹ ਸੂਟ ਗਿਫਟ ਵੀ ਕਰ ਸਕਦੇ ਹੋ। ਇੱਦਾਂ ਨਹੀਂ ਹੈਗਾ ਜੇ ਹਜ਼ਾਰ ਰੁਪਏ ਦਾ ਸੂਟ ਆ ਤਾਂ ਇਹਦੀ ਕੁਆਲਿਟੀ ਚੀਪ ਹੋਊਗੀ ਜਾਂ ਇਹਦਾ ਵਰਕ ਨਹੀਂ ਵਧੀਆ ਹੋਣਾ ਜਾਂ ਦੁਪੱਟੇ ਨਹੀਂ ਵਧੀਆ ਹੋਣੇ। ਬਹੁਤ ਪਿਆਰੇ, ਬਹੁਤ ਸੋਹਣੇ ਸੂਟ ਨੇ, ਮੇਰੀ ਗਰੰਟੀ ਤੇ ਤੁਸੀਂ ਇਹ ਸੂਟ ਲੈ ਸਕਦੇ ਹੋ। ਮੈਂ ਕਹਿ ਰਹੀ ਹਾਂ ਕਿ ਇਹ ਫੰਕਸ਼ਨ, ਕੋਈ ਵੀ ਫੰਕਸ਼ਨ ਆ ਜਾਵੇ, ਤੁਹਾਨੂੰ ਗਰਮੀ ਦੇ ਵਿੱਚ ਫੰਕਸ਼ਨਾਂ ਤੇ ਵੀਅਰ ਕਰਨ ਲਈ ਬਹੁਤ ਵਧੀਆ ਸਟੱਫ ਆ ਇਹ, ਮਸਲੀਨ ਦਾ ਸਟੱਫ ਆ। ਸੋ ਆਪਾਂ ਤੁਹਾਨੂੰ ਪਹਿਲਾ ਸੂਟ ਦਿਖਾਉਂਦੇ ਆ। ਇਹ ਨਾ ਕਲਰ ਡਿਫਰੈਂਟ ਜਿਹਾ ਵਾ, ਜਿਵੇਂ ਆਮਲਾ ਸ਼ੇਡ ਜਿਹੀ ਨਹੀਂ ਹੁੰਦੀ, ਆਮਲੇ ਦਾ ਕਲਰ ਹੁੰਦਾ ਜਿੱਦਾਂ, ਉਹ ਚੀਜ਼ ਆ। ਨਾ ਇਹਨੂੰ ਆਪਾਂ ਪੈਰਟ ਕਹਿ ਸਕਦੇ ਹਾਂ, ਨਾ ਯੈਲੋ, ਆਮਲਾ ਜਿਹੀ ਸ਼ੇਡ ਆ। ਸੋ ਤੁਸੀਂ ਮੈਨੂੰ ਲੱਗਦਾ ਸ਼ਾਇਦ ਸਮਝ ਗਏ ਹੋਵੋਗੇ। ਸਭ ਤੋਂ ਪਹਿਲਾਂ ਤਾਂ ਇਹਦਾ ਨੈਕ ਬਣਿਆ ਹੋਇਆ ਤੇ ਜਿਹੜੀ ਇਹਦੀ ਐਮਬ੍ਰੋਇਡਰੀ ਆ ਨੀਚੇ ਨੂੰ ਜਾ ਰਹੀ ਆ ਘੇਰੇ ਤੱਕ, ਉਹ ਬਹੁਤ ਹੀ ਮਤਲਬ ਐਵੇਂ ਨਹੀਂ ਹੈਗੀ ਕਿ ਬਹੁਤ ਜ਼ਿਆਦਾ ਹੈਵੀ ਸੂਟ ਆ। ਬਹੁਤ ਪਿਆਰੀ ਹਲਕੀ ਹਲਕੀ ਜਿਹੀ ਬਹੁਤ ਸੋਹਣੀ ਇਸ ਇਹਦੀ ਸੂਟ ਤੇ ਐਮਬ੍ਰੋਇਡਰੀ ਹੋਈ ਵੀ ਆ, ਸਾਰੇ ਸੂਟ ਤੇ ਆ ਇਹਦੇ ਤੇ ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਇੱਦਾਂ ਹੀ ਐਮਬ੍ਰੋਇਡਰੀ ਹੋਈ ਵੀ ਆ ਸਾਰੇ ਸੂਟ ਤੇ, ਠੀਕ ਹੈ ਜੀ। ਬਲੈਕ ਕਲਰ ਦਾ ਕੰਟਰਾਸਟ ਆ ਇਸ ਸੂਟ ਦਾ ਤੇ ਇਹਦੇ ਬਾਜੂ ਦੇ ਉੱਪਰ ਵਰਕ ਆਊਗਾ ਜੀ, ਦੇਖ ਸਕਦੇ ਹੋ ਵਰਕ ਜਿਹੜਾ ਬਾਜੂ ਦੇ ਉੱਪਰ ਆਊਗਾ। ਬਾਜੂ ਦੇ ਨਾਲ ਨਾਲ ਨਾ ਇਹਦੀ ਬਾਟਮ ਦੇ ਉੱਪਰ ਵੀ ਵਰਕ ਆਊਗਾ। ਸੋ ਇਹ ਤੁਸੀਂ ਬਾਹਾਂ ਤੇ ਕਢਾਈ ਲਿਆ ਸਕਦੇ ਹੋ, ਠੀਕ ਹੈ। ਇਹਦੀਆਂ ਬਾਹਾਂ ਤੇ ਜਿਹੜੀ ਸਲਵਾਰ ਦੇ ਪੌਂਚੇ ਤੇ ਜਿਹੜਾ ਵਰਕ ਆਊਗਾ, ਉਹ ਹੈਵੀ ਵਰਕ ਆਊਗਾ। ਜਿਵੇਂ ਸੂਟ ਦੇ ਵਿੱਚ, ਸ਼ਰਟ ਦੇ ਵਿੱਚ ਹਲਕਾ ਵਰਕ ਹੈ, ਇਹਦੀਆਂ ਬਾਹਾਂ ਭਾਰੀਆਂ ਨੇ ਤੇ ਪੌਂਚੇ ਭਾਰੇ ਨੇ, ਠੀਕ ਹੈ ਜੀ। ਆਹ ਇਹਦੇ ਪੌਂਚਿਆਂ ਤੇ ਵਰਕ ਰਹੂਗਾ। ਸੋ ਬਹੁਤ ਪਿਆਰਾ ਸੂਟ ਹੈ ਇਹ, ਪਾਰਟੀ ਵੀਅਰ ਸੂਟ ਹੈ, ਤੁਸੀਂ ਗਿਫਟ ਵੀ ਦੇ ਸਕਦੇ ਹੋ ਜਿਵੇਂ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ। ਇਹਦੇ ਨਾਲ ਦੁਪੱਟਾ ਜਿਹੜਾ ਮਸਲੀਨ ਦਾ ਲੱਗਿਆ ਹੋਇਆ ਹੈ, ਬਲੈਕ ਕਲਰ ਦਾ, ਵਰਕ ਦੇ ਨਾਲ ਇਹਦਾ ਕੰਟਰਾਸਟ ਕੀਤਾ ਗਿਆ ਤੇ ਦੁਪੱਟੇ ਦੇ ਚਾਰੋਂ ਸਾਈਡ ਆ ਜਿਹੜੀ ਉਹ ਲੈਸ ਲੱਗੀ ਹੋਈ ਆ ਤੇ ਵਿੱਚ ਇਹਦੇ ਹਲਕੀ ਹਲਕੀ ਤੁਹਾਨੂੰ ਕਿਤੇ ਕਿਤੇ ਚਮਕ ਪੈਂਦੀ ਦਿਸਦੀ ਹੋਣੀ ਆ, ਵਿੱਚ ਇਹਦੇ ਛੋਟੀ ਛੋਟੀ ਸਿੱਪੀ ਦਾ ਜਿਹੜਾ ਵਰਕ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ ਨੇੜੇ ਤੋਂ।
ਸੋ ਬਲੈਕ ਕਲਰ ਦਾ ਇਹਦੇ ਨਾਲ ਕੰਟਰਾਸਟ ਦੁਪੱਟਾ ਹੈ। ਇਹ ਸੂਟ ਦੀ ਜਿਹੜੀ ਕੀਮਤ ਹੈ, ਇਹਦਾ ਪ੍ਰਾਈਸ ਹੈ ਜਿਹੜਾ, ਉਹ ਸਿਰਫ ਤੇ ਸਿਰਫ ਤੁਹਾਨੂੰ ਹਜ਼ਾਰ ਰੁਪਇਆ ਲੱਗੂਗਾ। ਸ਼ਿਪਿੰਗ ਹੈ ਜਿਹੜੀ ਉਹ ਜ਼ਰੂਰ ਐਕਸਟਰਾ ਲੱਗੂਗੀ, ਬਟ ਸੂਟ ਹਜ਼ਾਰ ਰੁਪਏ ਦੇ ਵਿੱਚ ਹੈ। ਸੋ ਜੇ ਕੋਈ ਮੇਰੇ ਲੋਕਲ ਹੈਗਾ, ਇੱਥੇ ਮੇਰੇ ਏਰੀਏ ਤੋਂ ਹੈਗਾ, ਉਹਨਾਂ ਨੂੰ ਆਪਾਂ ਇਹ ਸੂਟ ਬਾਈ ਹੈਂਡ ਵੀ ਪਕੜਾ ਸਕਦੇ ਹਾਂ। ਅਦਰਵਾਈਜ਼ ਇਹਦੀ ਜਿਹੜੀ ਸ਼ਿਪਿੰਗ ਹੈ ਉਹ ਤੁਹਾਨੂੰ ਪੇ ਕਰਨੀ ਪੈਣੀ ਹੈ। ਸ਼ਿਪਿੰਗ ਕੋਈ ਜ਼ਿਆਦਾ ਨਹੀਂ, ਇੱਕ ਸੂਟ ਦੀ ਪੰਜਾਹ ਸੱਠ ਕੁ ਰੁਪਏ ਮੈਨੂੰ ਲੱਗਦਾ ਲੱਗਦੀ ਆ। ਉਹ ਆਪਾਂ ਉਸ ਹਿਸਾਬ ਨਾਲ ਦੇਖ ਲਾਂਗੇ ਜਦੋਂ ਆਪਾਂ ਆਰਡਰ ਆਪਣਾ ਕਨਫਰਮ ਕਰਾਂਗੇ। ਸੋ ਆਰਡਰ ਲਾਉਣ ਲਈ, ਆਰਡਰ ਦੇਣ ਲਈ ਸੂਟ ਆਪਣਾ ਜਿਹੜਾ ਵੀਡੀਓ ਦੇ ਉੱਪਰ ਨੰਬਰ ਆ ਰਿਹਾ, ਆਪਣਾ ਸੂਟ ਬੂਟੀਆਂ ਵਾਲੇ ਚੈਨਲ ਦਾ ਜਿਹੜਾ ਨੰਬਰ ਹੈ ਉਹ ਤੁਹਾਨੂੰ ਸਕਰੀਨ ਤੇ ਸ਼ੋ ਹੋਊਗਾ, ਠੀਕ ਹੈ ਜੀ। ਕਿਸੇ ਹੋਰ ਨੰਬਰ ਤੇ ਆਪਣਾ ਆਰਡਰ ਨਹੀਂ ਲੱਗਦਾ ਤੇ ਨਾ ਆਪਣਾ ਕਿਸੇ ਕਾਲ ਤੇ ਨੰਬਰ ਲੱਗਦਾ। ਆਪਣਾ ਆਰਡਰ ਸਿਰਫ ਤੇ ਸਿਰਫ WhatsApp number ਤੇ ਲੱਗੂਗਾ, ਠੀਕ ਹੈ ਜੀ। ਕੋਈ Instagram ਤੇ ਨਹੀਂ, ਕਿਤੇ ਹੋਰ ਨਹੀਂ। ਸੋ ਆਪਣੇ ਨਾਮ ਤੇ ਜੇ ਕੋਈ ਤੁਹਾਡਾ ਆਰਡਰ ਲਵੇ ਤਾਂ ਉਹਦੀ ਜ਼ਿੰਮੇਵਾਰ ਮੈਂ ਨਹੀਂ ਹੈਗੀ। ਮੈਂ ਜ਼ਿੰਮੇਵਾਰ ਸਿਰਫ ਅਠਾਸੀ ਤਿੰਨ ਸਤੱਤਰ ਛੱਬੀ ਤਿੰਨ ਛਿਆਨਵੇਂ, ਜਿਹੜਾ ਆਪਣਾ ਮੋਬਾਈਲ ਨੰਬਰ ਸਕਰੀਨ ਦੇ ਉੱਪਰ ਤੁਸੀਂ ਵੇਖ ਰਹੇ ਹੋ ਚੱਲ ਰਿਹਾ ਹੈ, ਸਿਰਫ ਤੇ ਸਿਰਫ ਉਸ ਦੀ ਮੇਰੀ ਜ਼ਿੰਮੇਵਾਰੀ ਹੈ, ਠੀਕ ਹੈ ਜੀ। ਅਗਲਾ ਸੂਟ ਹੈ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇਹ ਸਕਾਈ ਬਲੂ ਕਲਰ ਦਾ ਸੂਟ ਹੈ। ਇਹਦਾ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਸਟੱਫ ਆ, ਮਸਲੀਨ ਸਟੱਫ ਇਹਦਾ ਰਹੂਗਾ। ਬਹੁਤ ਪਿਆਰਾ, ਬਹੁਤ ਸੌਫਟ ਜਿਹੜਾ ਸਟੱਫ ਆ ਇਹਦਾ। ਇਹ ਵੀ ਤੁਸੀਂ ਗਰਮੀਆਂ ਦੇ ਵਿੱਚ ਇਹਨੂੰ ਵੀ ਪਾਰਟੀ ਵੇਅਰ, ਕੋਈ ਤੁਹਾਨੂੰ ਫੰਕਸ਼ਨ ਆ ਗਿਆ, ਤੁਸੀਂ ਵੀਅਰ ਕਰ ਸਕਦੇ ਹੋ ਤੇ ਕਿਸੇ ਨੂੰ ਗਿਫਟ ਵੀ ਕਰ ਸਕਦੇ ਹੋ। ਇਹਦੀ ਕੀਮਤ ਵੀ ਸਿਰਫ ਹਜ਼ਾਰ ਰੁਪਇਆ ਰਹੂਗੀ, ਠੀਕ ਹੈ ਜੀ। ਇਹਦਾ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਨੈਕ ਹੈ ਜਿਹੜਾ ਉਹ ਇਸ ਤਰ੍ਹਾਂ ਬਣਿਆ ਹੋਇਆ ਹੈ ਤੇ ਇਹਦੇ ਸਾਈਡਾਂ ਤੋਂ ਨੀਚੇ ਨੂੰ ਘੇਰੇ ਵੱਲ ਨੂੰ ਕਲੀਆਂ ਜਾ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਤੇ ਇਸ ਸੂਟ ਦਾ ਜਿਹੜਾ ਬਾਰਡਰ ਹੈ ਉਹ ਵੀ ਇਸ ਤਰ੍ਹਾਂ ਬਣਿਆ ਹੋਇਆ, ਹਲਕੀ ਜਿਹੀ ਐਮਬ੍ਰੋਇਡਰੀ ਹੈ ਇੱਦਾਂ ਉੱਪਰ ਇਹਦੇ ਫਲਾਰ, ਸੈਂਟਰ ਦੇ ਵਿੱਚ ਇੱਕ ਵੱਡਾ ਫਲਾਰ ਬਣਿਆ ਹੋਇਆ ਤੇ ਦੋ ਫਲਾਰ ਘੇਰੇ ਦੇ ਸਾਈਡਾਂ ਤੇ ਛੋਟੇ ਛੋਟੇ ਬਣੇ ਹੋਏ ਨੇ, ਠੀਕ ਹੈ। ਔਰ ਇਹਦੀ ਜਿਹੜਾ ਹੈਗਾ ਸਲੀਵਸ ਤੇ ਵਰਕ ਮਿਲੂਗਾ ਤੁਹਾਨੂੰ, ਇਹਦੇ ਪੌਂਚੇ ਤੇ ਵਰਕ ਨਹੀਂ ਮਿਲੂਗਾ, ਸਿਰਫ ਸਲੀਵਸ ਤੇ ਵਰਕ ਮਿਲੂਗਾ। ਉਹ ਤੁਹਾਡੀ ਇੱਛਾ ਹੈ, ਤੁਸੀਂ ਪੌਂਚੇ ਤੇ ਲਿਆਉਣਾ ਵਰਕ ਪੌਂਚੇ ਤੇ ਲਿਆ ਸਕਦੇ ਹੋ, ਤੁਸੀਂ ਬਾਹਾਂ ਤੇ ਵਰਕ ਲਿਆਉਣਾ ਬਾਹਾਂ ਤੇ ਲਿਆ ਸਕਦੇ ਹੋ, ਹਨਾ। ਇਹ ਤੁਹਾਡੀ ਚੋਇਸ ਤੇ ਡਿਪੈਂਡ ਕਰਦਾ ਹੈ। ਬਾਕੀ ਜੇ ਕਿਸੇ ਨੇ ਸੂਟ ਸਿਲਾਈ ਕਰਕੇ ਕੋਰੀਅਰ ਕਰਵਾਉਣਾ ਹੈ ਤਾਂ ਉਹ ਵੀ ਆਪਾਂ ਕਰ ਸਕਦੇ ਹਾਂ, ਸਿਲਾਈ ਵੀ ਆਪਾਂ ਕਰਦੇ ਹਾਂ। ਸੋ ਤੁਹਾਡੀ ਇੱਛਾ ਹੈ ਕਿ ਤੁਸੀਂ ਅਨਸਟਿਚ ਸੂਟ ਮੰਗਵਾਉਣਾ ਹੈ ਜਾਂ ਤੁਸੀਂ ਸਟਿਚ ਕਰਕੇ ਮੰਗਵਾਉਣਾ ਹੈ। ਸਟਿਚਿੰਗ ਆ ਜਿਹੜੀ ਉਹਦੀ ਉਹ ਆਪਾਂ ਨਾਲ ਦੀ ਨਾਲ WhatsApp ਤੇ ਕਨਫਰਮ ਕਰ ਲਾਂਗੇ, ਠੀਕ ਹੈ ਜੀ। ਸੋ ਇਹਦੇ ਨਾਲ ਜਿਹੜਾ ਦੁਪੱਟਾ ਹੈ ਉਹ ਮਸਲੀਨ ਦਾ ਲੱਗਿਆ ਹੋਇਆ, ਟਾਈ ਐਂਡ ਡਾਈ ਦੁਪੱਟਾ ਇਹਦੇ ਨਾਲ। ਤੇ ਇਹਦੇ ਦੁਪੱਟੇ ਦੇ ਚਾਰੋਂ ਸਾਈਡ ਤੇ ਜਿਹੜੀ ਹੈਗੀ ਹੈ ਬਲੈਕ ਕਲਰ ਦੀ ਲੈਸ ਆ ਉਹ ਲੱਗੀ ਹੋਈ ਹੈ, ਠੀਕ ਹੈ ਜੀ। ਦੁਪੱਟਾ ਤੁਹਾਨੂੰ ਮੈਂ ਇੱਕ ਵਾਰ ਸੂਟ ਦੇ ਨਾਲ ਇੱਦਾਂ ਰੱਖ ਕੇ ਦਿਖਾ ਦਿੰਨੀ ਆ। ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ ਜੀ। ਲਾਈਟ ਦੇ ਨਾਲ ਇੱਦਾਂ ਡਾਰਕ ਜਿਹੇ ਦੁਪੱਟੇ ਦਾ ਕੰਟਰਾਸਟ ਬੜਾ ਪਿਆਰਾ ਲੱਗਦਾ ਹੈ।
ਠੀਕ ਹੈ, ਇਹ ਸੀਗਾ ਆਪਣਾ ਸੈਕਿੰਡ ਕਲਰ। ਇਹਦੀ ਕੀਮਤ ਵੀ ਹਜ਼ਾਰ ਰੁਪਇਆ। ਸੋ ਜਲਦੀ ਜਲਦੀ ਆਪਣਾ ਆਰਡਰ ਹੈ ਜਿਹੜਾ ਉਹ ਬੁੱਕ ਕਰਵਾ ਦਿਓ। ਲਾਸਟ ਤੇ ਜਿਹੜਾ ਸੂਟ ਬਚਿਆ ਏ, ਪਿਆਜੀ ਜਿਹੀ ਸ਼ੇਡ ਇਹਨੂੰ ਮੈਂ ਕਹੂੰਗੀ, ਪਿਆਜੀ ਜਿਹੀ ਮੈਨੂੰ ਸ਼ੇਡ ਲੱਗ ਰਹੀ ਆ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਕਲਰ ਦਾ ਮੈਨੂੰ ਲੱਗਦਾ ਫਰਕ ਲੱਗ ਰਿਹਾ ਵਾ, ਪਰ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਹੈ। ਇਹਦੀ ਮਹਿਰੂਨ ਕਲਰ ਦੇ ਨਾਲ ਇਹਦੀ ਜਿਹੜੀ ਐਮਬ੍ਰੋਇਡਰੀ ਹੈ, ਕੰਟਰਾਸਟ ਹੋਇਆ ਵਿਆ। ਦੇਖ ਸਕਦੇ ਹੋ ਇਸ ਦਾ ਤੁਸੀਂ ਨੈਕ ਬਹੁਤ ਪਿਆਰਾ ਬਣਿਆ ਹੋਇਆ ਤੇ ਸਾਰੇ ਸੂਟ ਦੇ ਵਿੱਚ ਇਦਾਂ ਫਲਾਵਰ ਨੇ। ਇਹ ਸੂਟ ਦਾ ਕੋਈ ਘੇਰਾ ਨਹੀਂ ਹੈਗਾ, ਜਸਟ ਇਦਾਂ ਹੀ ਸਾਰੇ ਸੂਟ ਦੇ ਵਿੱਚ ਇਹਦੇ ਫਲਾਰ ਆਉਣਗੇ, ਠੀਕ ਹੈ। ਇਹਦਾ ਸਿਰਫ ਨੈਕ ਬਣਿਆ ਹੋਇਆ ਤੇ ਆਹ ਜਿਹੜੇ ਫਲਾਰ ਆ ਇਹ ਸਾਰੇ ਸੂਟ ਦੇ ਵਿੱਚ ਆ ਰਹੇ ਆ। ਤੇ ਇਹਦਾ ਵੀ ਜਿਹੜਾ ਤੁਹਾਨੂੰ ਹੈਗਾ ਬਾਜੂ ਤੇ ਵਰਕ ਆ ਜਿਹੜਾ ਉਹ ਮਿਲੂਗਾ, ਚਾਹੇ ਤੁਸੀਂ ਆ ਬਾਜੂ ਤੇ ਵੀ ਮਿਲੂਗਾ, ਘੇਰੇ ਤੇ ਵੀ ਮਿਲੂਗਾ, ਠੀਕ ਹੈ। ਇਹ ਜਿਹੜਾ ਵਰਕ ਹੈ ਤੁਸੀਂ ਆਪਣੀਆਂ ਬਾਹਾਂ ਤੇ ਲਿਆ ਸਕਦੇ ਹੋ, ਜਿੱਦਾਂ ਵੀ ਕਟਿੰਗ ਦੇ ਵਿੱਚ ਸੈੱਟ ਬੈਠੂਗਾ ਇਹ। ਤੇ ਇਹ ਜਿਹੜਾ ਵਰਕ ਹੈ ਇਹ ਪੌਂਚਿਆਂ ਦਾ ਵਰਕ ਆ ਜਾਊਗਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਨੈਕ ਵਰਕ ਹੈ, ਨੈਕ ਤੇ ਐਮਬ੍ਰੋਇਡਰੀ ਆ, ਬਾਹਾਂ ਤੇ ਐਮਬ੍ਰੋਇਡਰੀ ਆ ਤੇ ਪੌਂਚੇ ਤੇ ਐਮਬ੍ਰੋਇਡਰੀ ਆ। ਬਾਕੀ ਸਾਰੇ ਸੂਟ ਦੇ ਵਿੱਚ ਫਲਾਵਰਸ ਨੇ। ਰੇਂਜ ਆ ਜਿਹੜੀ ਇਸ ਸੂਟ ਦੀ ਸਿਰਫ ਹਜ਼ਾਰ ਰੁਪਏ ਆ। ਇਸ ਸੂਟ ਨੂੰ ਵੀ ਤੁਸੀਂ ਪਾਰਟੀ ਵੀਅਰ ਮੰਨ ਸਕਦੇ ਹੋ, ਪਾਰਟੀਆਂ 'ਚ ਪਾ ਸਕਦੇ ਹੋ। ਵੀ ਇੱਦਾਂ ਨਹੀਂ ਹੈਗਾ ਜੇ ਹਜ਼ਾਰ ਦਾ ਵਾ ਤਾਂ ਇਸ ਸੂਟ ਦੇ ਵਿੱਚ ਕੋਈ ਕਮੀ ਹੈ, ਕੋਈ ਕਮੀ ਨਹੀਂ, ਕੋਈ ਨਹੀਂ ਕਹੂਗਾ ਕਿ ਇਹ ਹਜ਼ਾਰ ਰੁਪਏ ਦਾ ਸੂਟ ਹੈ, ਠੀਕ ਹੈ। ਬਹੁਤ ਪਿਆਰਾ ਸੂਟ ਹੈ ਜੀ। ਇਹਦੇ ਨਾਲ ਜਿਹੜਾ ਦੁਪੱਟਾ ਹੈ ਬਾ ਕਮਾਲ ਹੈ, ਬਹੁਤ ਸੋਹਣਾ ਦੁਪੱਟਾ ਹੈ, ਪਿਓਰ ਦਾ ਦੁਪੱਟਾ ਰਹੂਗਾ, ਟਾਈ ਐਂਡ ਡਾਈ ਦੁਪੱਟਾ ਹੈ ਮਹਿਰੂਨ ਕਲਰ ਦਾ। ਮਹਿਰੂਨ ਕਲਰ ਕੋਈ ਜ਼ਿਆਦਾ ਨਹੀਂ ਇਹਦੇ 'ਚ ਪਾਇਆ ਹੋਇਆ, ਸਾਰੇ ਦੁਪੱਟੇ ਦੇ ਵਿੱਚ ਥੋੜ੍ਹਾ ਥੋੜ੍ਹਾ ਜਿਹਾ ਬਾਰਡਰ ਦੇ ਉੱਪਰ ਟਾਈ ਐਂਡ ਡਾਈ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਇਹਦੇ ਮਹਿਰੂਨ ਕਲਰ ਦੀ ਹੈ ਜਿਹੜੀ ਉਹ ਲੈਸ ਆ, ਦੇਖ ਸਕਦੇ ਹੋ ਮਹਿਰੂਨ ਕਲਰ ਦੀ ਲੈਸ ਆ ਜਿਹੜੀ ਦੁਪੱਟੇ ਤੇ ਲੱਗੀ ਹੋਈ ਆ। ਇਹ ਵੀ ਤੁਹਾਨੂੰ ਹਜ਼ਾਰ ਰੁਪਏ 'ਚ ਸੂਟ ਮਿਲੂਗਾ ਜੀ, ਸ਼ਿਪਿੰਗ ਇਹਦੀ ਐਕਸਟਰਾ ਹੋਊਗੀ। ਸੋ ਜਲਦੀ ਜਲਦੀ ਤੁਸੀਂ ਆਪਣੇ ਸੂਟ ਨੇ ਜਿਹੜੇ ਉਹ ਮੈਨੂੰ ਬੁੱਕ ਕਰਵਾ ਦਿਓ, ਕਿਉਂਕਿ ਸੂਟਾਂ ਦੇ ਆਪਣੇ ਸੂਟਾਂ ਦੀ ਜਿਹੜੀ ਰੇਂਜ ਆ ਉਹ ਬਹੁਤ ਘੱਟ ਹੋਣ ਕਰਕੇ ਸੂਟ ਆ ਜਿਹੜੇ ਨਾਲ ਦੀ ਨਾਲ ਨਿਕਲ ਜਾਂਦੇ ਨੇ। ਸੋ ਜਿਹਦਾ ਪਹਿਲਾਂ ਮੈਨੂੰ WhatsApp ਤੇ ਮੈਸੇਜ ਆ ਗਿਆ, ਆਪਾਂ ਉਹਨਾਂ ਦਾ ਹੀ ਸੂਟ ਬੁੱਕ ਕਰ ਦੇਣਾ, ਠੀਕ ਹੈ ਜੀ। ਸੋ ਵਿਦਆਊਟ, ਮੈਂ ਫਿਰ ਤੁਹਾਨੂੰ ਇਹ ਗੱਲ ਕਹੂੰਗੀ, ਵਿਦਆਊਟ ਪੇਮੈਂਟ ਨੋ ਬੁਕਿੰਗ, ਠੀਕ ਹੈ। ਕਿਉਂਕਿ ਸੂਟ ਸਸਤੇ ਹੁੰਦੇ ਨੇ, ਬਹੁਤ ਜਲਦੀ ਨਿਕਲ ਜਾਂਦੇ ਨੇ, ਹਨਾ। ਹੋਰ ਵੀ ਬਹੁਤ ਸਾਰੇ ਕਸਟਮਰ ਪੁੱਛਦੇ ਨੇਗੇ, ਸੋ ਇਸ ਕਰਕੇ ਅਸੀਂ ਮਨਾ ਨਹੀਂ ਕਰ ਸਕਦੇ ਹੁੰਦੇ। ਸਾਨੂੰ ਇਹ ਹੁੰਦਾ ਵੀ ਜਿਹਦੀ ਵੀ ਪਹਿਲਾਂ ਪੇਮੈਂਟ ਆ ਗਈ ਉਸ ਭੈਣ ਦਾ ਸੂਟ ਹੈ ਜਿਹੜਾ ਉਹ ਬੁੱਕ ਕਰ ਦਿਓ, ਠੀਕ ਹੈ ਜੀ। ਸੋ ਜਲਦੀ ਜਲਦੀ ਤੁਸੀਂ ਪੇਮੈਂਟ ਕਰਕੇ ਨਾਲ ਦੀ ਨਾਲ ਆਪਣਾ ਸੂਟ ਬੁੱਕ ਕਰਵਾ ਲਿਆ ਕਰੋ। ਬਾਕੀ ਨਾ ਕੁਛ ਭੈਣਾਂ ਦਾ ਸਵਾਲ ਹੁੰਦਾ ਹੈ ਕਿ ਅਸੀਂ ਸੂਟ ਬੁਕਿੰਗ ਕਰਨ ਦਾ ਜਿਹੜਾ ਕੀ ਪ੍ਰੋਸੀਜਰ ਹੈਗਾ। ਸੋ ਉਹਦਾ ਪ੍ਰੋਸੀਜਰ ਇਹ ਹੈ ਜੀ, ਵੀਡੀਓ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਅਠਾਸੀ ਤਿੰਨ ਸਤੱਤਰ ਛੱਬੀ ਤਿੰਨ ਛਿਆਨਵੇਂ, ਇਹ ਨੰਬਰ ਨੂੰ ਤੁਸੀਂ ਸੇਵ ਕਰਕੇ ਨਾ ਆਪਣੇ WhatsApp ਤੇ ਮੈਨੂੰ ਮੈਸੇਜ ਕਰ ਸਕਦੇ ਹੋ ਕਿ ਫੋਟੋ ਜਿਹੜਾ ਸੂਟ ਹੈ ਉਹਦਾ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ। ਜਦੋਂ ਆਪਣੀ ਵੀਡੀਓ ਚੱਲਦੀ ਆ, ਸਕਰੀਨਸ਼ਾਟ ਭੇਜ ਕੇ, ਹਨਾ, ਜੇਕਰ ਅਵੇਲੇਬਲ ਹੋਇਆ ਤਾਂ ਅਸੀਂ ਤੁਹਾਨੂੰ ਦੱਸ ਦਾਂਗੇ ਕਿ ਅਵੇਲੇਬਲ ਆ ਜਾਂ ਨਹੀਂ ਸੂਟ ਹੈਗਾ, ਹਨਾ। ਉਸ ਤੋਂ ਬਾਅਦ ਜੇ ਤਾਂ ਸੂਟ ਅਵੇਲੇਬਲ ਹੈਗਾ ਤਾਂ ਤੁਸੀਂ ਉਸ ਸੂਟ ਦੀ ਸਾਨੂੰ ਪੇਮੈਂਟ ਕਰ ਦਿਓ। ਪੇਮੈਂਟ ਵਿਦ ਸ਼ਿਪਿੰਗ ਔਰ ਵਿਦਆਊਟ ਸ਼ਿਪਿੰਗ ਹੋਊਗਾ, ਉਹ ਆਪਾਂ ਤੁਹਾਨੂੰ WhatsApp ਤੇ ਦੱਸਾਂਗੇ, ਠੀਕ ਹੈ ਜੀ। ਕਿਉਂਕਿ ਕਈ ਸੂਟਾਂ ਦੀ ਸ਼ਿਪਿੰਗ ਫ੍ਰੀ ਹੁੰਦੀ ਹੈ, ਕਈਆਂ ਦੀ ਸ਼ਿਪਿੰਗ ਆਪਾਂ ਜਿਹੜੀ ਚਾਰਜ ਕਰਦੇ ਹਾਂ, ਤੇ ਉਹਨਾਂ ਦੀ ਸ਼ਿਪਿੰਗ ਆਪਾਂ ਤੁਹਾਨੂੰ ਦੱਸਾਂਗੇ। ਤੁਸੀਂ ਵਿਦ ਸ਼ਿਪਿੰਗ ਆਪਾਂ ਨੂੰ ਪੇਮੈਂਟ ਕਰਨੀ ਆ, ਨਾਲ ਤੁਸੀਂ ਆਪਣਾ ਐਡਰੈਸ ਦੱਸਣਾ ਹੁੰਦਾ। ਐਡਰੈਸ ਕਈ ਭੈਣਾਂ ਕੀ ਕਰਦੀਆਂ ਨੇ ਨਾ, ਵੱਖਰਾ ਵੱਖਰਾ ਮੈਸੇਜ WhatsApp ਤੇ ਟਾਈਪ ਕਰ ਦੇਣਗੀਆਂ। ਜਿਵੇਂ ਇੱਕ ਮੈਸੇਜ ਦੇ ਵਿੱਚ ਨੇਮ ਭੇਜ ਦੇਣਗੀਆਂ, ਦੂਜੇ ਦੇ ਵਿੱਚ ਪਿੰਡ, ਤੀਜੇ ਦੇ ਵਿੱਚ ਆਪਣਾ ਜ਼ਿਲ੍ਹਾ ਕੁਛ, ਚੌਥੇ ਦੇ ਵਿੱਚ ਨੰਬਰ। ਸੋ ਇੱਦਾਂ ਨਾ ਭੇਜਿਆ ਕਰੋ, ਕਿਉਂਕਿ ਜਦੋਂ ਅਸੀਂ ਕੰਬਾਈਨ ਕਰਦੇ ਹਾਂ ਨਾ ਉਹ ਮੈਸੇਜ ਨੂੰ, ਤਾਂ ਸਾਥੋਂ ਕਈ ਵਾਰੀ ਕੋਈ ਨਾ ਕੋਈ ਮਿਸਟੇਕ ਰਹਿ ਜਾਂਦੀ ਆ। ਸੋ ਤੁਸੀਂ ਸਾਰੇ ਮੈਸੇਜ ਨੂੰ ਇਕੱਠਾ ਟਾਈਪ ਕਰਕੇ ਭੇਜਿਆ ਕਰੋ। ਨੇਮ ਤੁਹਾਡਾ, ਜਿਹੜਾ ਡਿਸਟ੍ਰਿਕਟ ਹੈਗਾ ਤੁਹਾਡਾ, ਤਹਿਸੀਲ ਹੈਗਾ ਤੁਹਾਡਾ, ਪਿੰਨ ਕੋਡ, ਜ਼ਿਪ ਕੋਡ ਜਿਹੜਾ ਵੀ ਹੈਗਾ ਇਹ, ਤੇ ਤੁਹਾਡਾ ਜਿਹੜਾ ਕੰਟੈਕਟ ਨੰਬਰ ਹੈ, ਠੀਕ ਹੈ ਜੀ। ਉਹ ਸਾਰੀਆਂ ਚੀਜ਼ਾਂ ਤੁਸੀਂ ਇਕੱਠੀਆਂ ਭੇਜਿਆ ਕਰੋ ਤਾਂ ਕਿ ਸਾਨੂੰ ਵੀ ਮਤਲਬ ਔਖਾ ਨਾ ਲੱਗੇ ਤੇ ਸਾਡੇ ਤੋਂ ਕੋਈ ਮਿਸਟੇਕ ਨਾ ਹੋ ਜਾਵੇ, ਠੀਕ ਹੈ ਜੀ। ਇਹ ਹੈਗਾ ਆਪਣਾ ਜਿਹੜਾ ਪ੍ਰੋਸੀਜਰ ਆ ਸੂਟਾਂ ਨੂੰ ਆਰਡਰ ਕਰਨ ਦਾ। ਸਾਨੂੰ WhatsApp ਤੇ ਸਕਰੀਨਸ਼ਾਟ ਪਾਓ, ਅਗਰ ਅਵੇਲੇਬਲ ਹੋਇਆ ਤਾਂ ਤੁਸੀਂ ਪੇਮੈਂਟ ਕਰ ਦਿਓ। ਪੇਮੈਂਟ ਤੋਂ ਬਾਅਦ ਅਸੀਂ ਜਿਹੜਾ ਤੁਹਾਡਾ ਸੂਟ ਆ ਉਹ ਤੁਸੀਂ ਸਾਨੂੰ ਐਡਰੈਸ ਭੇਜੋਗੇ ਤੇ ਉਹ ਤੋਂ ਬਾਅਦ ਅਸੀਂ ਤੁਹਾਡਾ ਸੂਟ ਆ ਜਿਹੜਾ ਉਹ ਤੁਹਾਡੇ ਦਿੱਤੇ ਹੋਏ ਐਡਰੈਸ ਤੇ ਡਿਲੀਵਰ ਕਰਵਾ ਦਿਆਂਗੇ। ਸੋ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਓ ਤੇ ਆਪਣੇ ਸੂਟ ਚੱਕ ਲਓ, ਕਿਉਂਕਿ ਇਹਨਾਂ ਦੀ ਰੇਂਜ ਬਹੁਤ ਘੱਟ ਆ ਤੇ ਮੈਨੂੰ ਪਤਾ ਇਹ ਸੂਟ ਆ ਜਿਹੜੇ ਬਹੁਤ ਜਲਦੀ ਉੱਡ ਜਾਣੇ ਨੇ। ਸੋ thank you ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜਿਵੇਂ ਵੀ ਤੁਹਾਡਾ ਰਿਵਿਊ ਹੁੰਦਾ ਸੱਚੇ ਦਿਲੋਂ, ਚੰਗਾ ਮਾੜਾ ਹਨਾ, ਉਹ ਜ਼ਰੂਰ ਦਿਆ ਕਰੋ, ਕਿਉਂਕਿ ਜੇ ਤੁਸੀਂ ਮਾੜਾ ਕਮੈਂਟ ਕਰੋਗੇ, ਤੁਹਾਨੂੰ ਕੁਛ ਲੱਗ ਰਿਹਾ ਹਨਾ, ਤਾਂ ਅਸੀਂ ਵੀ ਉਹ ਚੀਜ਼ ਇੰਪਰੂਵ ਕਰਾਂਗੇ, ਠੀਕ ਹੈ। ਸੋ ਵਧੀਆ ਕਮੈਂਟਾਂ ਦੀ ਵੇਟ ਤਾਂ ਸਾਰਿਆਂ ਨੂੰ ਹੀ ਹੁੰਦੀ ਹੈ, ਉਹ ਕਹਿਣ ਦੀ ਲੋੜ ਨਹੀਂ ਹੈਗੀ। ਜਿੱਦਾਂ ਦਾ ਵੀ ਤੁਹਾਡੇ ਮਨ ਦੇ ਵਿੱਚ ਰਿਵਿਊ ਹੁੰਦਾ ਸਾਡੇ ਲਈ, ਉਹ ਜ਼ਰੂਰ ਦਿਆ ਕਰੋ, ਠੀਕ ਹੈ ਜੀ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਲਦੀ ਹੀ ਨਵੀਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਧੰਨਵਾਦ ਜੀ।